ਹਲਕਾ ਕਨੌਰ ਅਧੀਨ ਪੈਂਦੇ ਪਿੰਡ ਕਾਮੇਖੁਰ ਦੇ ਇੱਕ 17 ਸਾਲਾ ਨੌਜਵਾਨ ਦੀ ਇੱਕ ਨੌਜਵਾਨ ਵੱਲੋਂ ਚਾਕੂ ਮਾਰ ਕੇ ਹੱਤਿਆ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ ਕੀ ਹੈ ਮਾਮਲਾ ਆਓ ਦੇਖਦੇ ਹਾਂ ਸ਼ੰਭੂ ਤੋਂ ਅਰਜਿੰਦਰ ਸਿੰਘ ਮੋਹੀ ਦੀ ਬਿਊਰੋ ਰਿਪੋਰਟ ਜਾਨ ਅਮਨ ਤ੍ਰਿਪਤੀ ਮੇਰਾ ਨਾਮ ਅਮਨ ਹੈ ਅਮਨ ਜੀ ਅਮਨ ਕੀ ਗੱਲ ਹੋਈ ਤੇਰੇ ਪਿੰਡ ਚ ਕੱਲ੍ਹ ਬਿੱਡਾ ਮੇਰੇ ਚੌਂਕੀ ਦੀ ਜੇ ਕਿਸੇ ਹੋਰ ਦੇ ਘਰ ਆਇਆ ਦਾ ਜੀ ਹੂੰ ਇਹ ਮੈਨੂੰ ਮਿਲ ਗਿਆ ਦਾ ਜੀ ਯਾਰੀ ਦੋਸਤੀ ਵਾਸਤੋਂ ਕੌਣ ਜਿਹੜਾ ਪਸਾਫ ਕਰਨ ਚਲਾਗੇ ਕੌਣ ਸਾਹਿਲ ਕਾਮੀ ਗੁਰਦ ਪਿੰਡ ਜੀ ਤਾਂ ਕਤਲ ਹੋਇਆ ਮੁੰਡੇ ਦਾ ਹਾਂ ਜੀ ਤਾਂ ਇਹ ਮੈਨੂੰ ਮਿਲਿਆ ਇਹ ਕਹਿੰਦਾ ਚੱਲ ਪਸਾਫ ਕਰ ਕਾਹੇ ਪਸਾਫ ਕਰਨੇ ਗਏ ਉਹ ਬੰਦਾ ਉੱਥਾ ਮਦਦਲੀ ਨਸ਼ਾ ਕਰਾ ਗਾਂਜਾ ਵੀ ਪੀਵਾ ਢੀਗਾ ਕੌਣ ਉਸਨੇ ਖਿਆਲ ਉਸਨੇ ਧਿਆਨ ਗੁੱਟ ਧਿਆਨ ਸਿੰਘ ਪੱਕਾ ਗੁਰਧਿਆਨ ਸਿੰਘ ਬਾਪ ਦਾ ਨਾਮ ਕੀ ਉਹਦੇ ਬਾਪੋ ਬਾਪ ਦਾ ਨਾਮ ਤਾਂ ਮੈਨੂੰ ਪਤਾ ਨਹੀਂ ਜੀ ਠੀਕ ਹੈ ਠੀਕ ਤਾਂ ਇਸਨੇ ਥਾਣੇ ਦਾ ਬੀਡੀ ਵੀ ਉਹਨੇ ਨੇੜੇ ਮਾਰੇ ਮੂੰਹ 'ਪਾ ਧ بس اس نے کیا ہے ਵੀ ਤਦ ਤੋਂ ਅਗੇ ਛੱਡ ਰਿਹਾ ਉਹਨੇ ਗਾਲਾਂ ਕੱਢੀਆਂ ਉਹਨੇ ਚੱਕੂ ਕੱਢਿਆ ਉਸ ਚੱਕੂ ਮਾਰ ਕੇ ਸਾਹ ਬਗਿਆ ਉੱਥੇ ਤੇ আর ਮੇਰੇ ਪਿੰਡ ਦੇ ਗੌਂਦਰ ਪੰਜ ਸਾਰੇ ਦੇਖੇਗੇ ਉਸ ਦਾ ਖੂਨ ਡਿਗੜ ਤੇ ਕੋਈ ਨੇੜਾ ਨਹੀਂ ਲੱਗਾ ਮੇਰੇ ਫਿਰ ਉਸ ਮਾਮਾ ਨੂੰ ਮਜਬੂਰੀ ਮਾਰਨ ਦਾ ਮੋਰਚਾ ਲੈ ਜਾਣਾ ਪੜਿਆ ਉਹ ਤੇਰਾ ਪਿੰਡੋਂ ਅੰਸਰ ਹੈ ਮੇਰਾ ਪਿੰਡੋਂ ਅੰਸਰ ਹੈ ਤੁਹਾਡੇ ਪਿੰਡ ਦੇ ਕਿਸੇ ਮੁੰਨੇ ਨੇ ਮਦਦ ਨਹੀਂ ਕੀਤੀ ਕੋਈ ਪਿੰਡ ਦਾ ਸਰਪੰਚ ਸਭ ਪਰਾਣਾ ਸਰਪੰਚ ਤਾਂ ਕਿਸੇ ਨੇ ਕੋਈ ਸਹਿਮਤੀ ਨਹੀਂ ਲਈ ਹਾਂ ਵੀ ਬੱਚਾ ਹੋਰ ਹੈ ਸਾਰੀਆਂ ਗੱਡੀਆਂ ਬਾਹਰ ਖੜੀ ਸੀ ਜਿਹਨਾਂ ਦਾ ਪ੍ਰੋਗਰਾਮ ਤਾਂ ਉਨ੍ਹਾਂ ਕਾ ਵੀ ਸਾਧਨ ਬਾਹਰ ਤੇ ਕੋਈ ਗੈਰ ਨਹੀਂ ਖੜਾ ਮੇਰੇ ਮੇਰੇ ਤੋਂ ਲੈ ਗਏ ਆ ਪੁਲ ਗਿਆ ਆਪਣੇ ਥਾਵਾਂ ਤੇ ਤੁਸੀਂ ਲੈ ਗਏ ਹੋ ਹਾਂ ਠੀਕ ਉਹ ਦੇਵਰਾਜ ਪਿੰਡ ਕਾਮੀਕੁਰ ਦਾ ਜੇ ਕੱਲ ਹੱਸਾ ਹੈ ਹਾਂਜੀ ਉਹ ਵੀ ਬੰਦ ਜਾਣ ਕਰੀ ਗਏ ਉਹਦੇ ਬਾਰੇ ਹੀ ਉਸਕੇ ਬਾਰੇ ਜੀ ਹਮ ਨਾ ਰਾਤ ਨੂੰ ਚੌਂਕੀ ਦੇਖ ਰਹੇ ਤੇ 22 ਵਜੇ ਦਾ ਟਾਈਮ ਦਾ ਚਾਹ ਪੀਗਾ ਬੈਠ ਕੇ ਤੇ ਜੀ ਹਾਂ ਕਿਹੜੇ ਪਿੰਡ ਹੌਨਸਰ ਪਿੰਡ ਆ ਜੀ ਠੀਕ ਹੈ ਜੀ ਚਾਹ ਪੀਗੇ ਉੱਥੇ ਬੈਠ ਗਏ ਸੀ ਉਹ ਬਾਥਰੂਮ ਪੁੱਤਰੋਂ ਕੱਲ ਲੰਗੇ ਜੀ ਤੋਂ ਮਾਰੇ ਕੋਈ ਹੈ ਨਹੀਂ ਉਸ ਟਾਈਮ तो जी एक बच्चा आया छोटा सा का हमारे साथ था जो का भी वो गिर गया फिर हम सारे बंदे उठकर भज गए जी पीछा पीछा उस गए उठकर देखे भी अग्गा भी बेहोश पे लड़का उसका खून खान डूल हुआ था तो मेरे अंदर और कुछ नहीं आया वहाँ भी बाइक उठाओ इसको ले चलो अस्पताल ठीक है जी ਤੋ ਉਸਕੇ ਬਾਅਦ ਮੰਨੇ ਬਿਠਾਇਆ ਕੋਈ ਨਹੀਂ ਆਇਆ ਉੱਥਾ ਹੋਰ ਗੂੰ ਗੂੰ ਕਾ ਮੋਟਰਸਾਈਕਲ ਕੁਛ ਵੀ ਈਡਾ ਵੱਡਾ ਹਾਸਾ ਹੋ ਗਿਆ ਕੋਈ ਪਿੰਡ ਦੇ ਬੰਦੇ ਨੇ ਕਿਸੇ ਨੇ ਸਪੋਰਟ ਨਹੀਂ ਕੀਤੀ ਕਿਸੇ ਨੇ ਗੱਡੀ ਨਹੀਂ ਕੱਢੀ ਮੌਕੇ ਤੇਗੀ ਨਹੀਂ ਜੀ ਗੱਡੀ ਨਹੀਂ ਜੀ ਮੈਂ ਮੋਟਰਸਾਈਕਲ ਕੱਢਿਆ ਆਪਣੇ ਦੋ ਲੜਕੇ ਬਿਠਾਏ ਗਏ ਲੋਰ ਇੱਕ ਓਰਸੀ ਪਿੰਡ ਦਾ ਦਾ ਇੱਕ ਮੇਰੇ ਪਿੰਡ ਦਾ ਦਾ ਤੋ ਮੰਨੇ ਐਮਰਜੈਂਸੀ ਵਿੱਚ ਦਾਖਲ ਕਰਿਆ ਜੀ ਉਹ ਆਪਣੇ ਚਲੋ ਸੈਂਸ ਸੁਣ ਕਰੇ ਮੰਨੇ ਉੱਥੇ ਦਾਖਲ ਕਰਿਆ ਠੀਕ ਰਿਹਾ ਐਮਰਜੈਂਸੀ ਕਿਹੜੀ ਅੰਬਾਲਾ ਜੀ ਤੋ ਉਸ ਨੂੰ 4 ਵਜੇ ਬੱਤੀ ਵਾਲੀ ਜਿਹੜੀ ਉਹ ਐਂਬੂਲੈਂਸ ਉਸਮਾਂ ਬਿਠਾਇ ਜੀ ਉਸਮਾਂ ਉਹ ਬੋਲ ਰਿਹਾ ਤਾਂ ਵੀ ਕਹਿ ਰਿਹਾ ਵੀ ਮੈਂ ਠੀਕ ਠਾਕ ਆ ਉਸਕੇ ਬਾਅਦ ਉੱਥੇ ਤਿੰਨ ਕਹਦੇ ਬੋਲਦਾ ਗਿਆ ਉਸਕੇ ਬਾਅਦ ਤੋਂ ਬੋਲਿਓ ਨਹੀਂ ਜੀ ਤੁਸੀਂ ਨਾਲ ਸੀ ਮਨੀਸ਼ ਕਾਹਦੀ ਪਿੱਛੇ ਝਗੜਾ ਸ਼ੁਰੂ ਹੋਇਆ ਇਹ ਝਗੜਾ ਤਾਂ ਆਪਾਂ ਨੂੰ ਪਤਾ ਨਹੀਂ ਜੀ ਵੈਸੇ ਉਹ ਕਹਦੇ ਵੀ ਜਿੱਤਰਾ ਬੀੜੀ-ਬੂੜੀ ਪੀਲੇ ਇਸਕਾ ਤੂਆ ਚੜ ਗਿਆ ਜੀ ਇਸਨੂੰ ਉਹਨੇ ਕਹਿ ਦਿਆ ਵੀ ਸੈਡਮਾ ਹੋ ਜਾ ਬਾਕੀ ਮੌਕੇ ਤੇ ਤਾਂ ਹੈ ਨਹੀਂਦਾ ਜੀ ਆਪਾਂ ਜੋ ਪਤਾ ਉਹ ਦੱਸ ਰਹੇ ਆ ਜੀ ਹੂੰ ਠੀਕ ਹੈ ਜੀ ਥੋੜੀ ਜੀ ਗੱਲਬਾਤ ਹੋਈ ਆ ਅਜੇ ਆਪਾਂ ਨੂੰ ਦੱਸ ਦਓ ਆਪਾਂ ਘਰਾਂ ਨੂੰ ਆ ਜਾਂਦੇ ਜੀ ਇੰਨਾ ਇੰਨਾ ਵੱਡਾ ਸੌਂ ਦਾ ਕਿਹਦੇ ਘਰ ਗਏ ਸੀ ਤੁਸੀਂ ਉੱਥੇ ਉੱਥਾ ਕਿਸੇ ਕਾ ਚੌਂਕੀ ਲੱਗ ਰਹੀ ਸੀ ਜੋ ਗੈਲ ਕੇ ਬੰਦੇ ਆਉਂ ਕਰੇ ਵੀ ਚੌਂਕੀ ਵਜਾਣਾ ਮਾਂ ਚੱਲेंगे ਜੀ ਕੋਈ ਬਾਤ ਨਹੀਂ ਉਹ ਮਾਰੇ ਦੇ ਪਹਿਲੇ ਲੰਗੇ ਦੇ ਦੋ ਜਣੇ ਅਸੀਂ 10:30 11:00 ਵਜੇ ਗਏ ਤੇ ਲੇਟ ਗਏ ਤੇ ਆਵਾਂ ਜਿਨੇ ਚਾਕੂ ਮਾਰੇ ਤੁਸੀਂ ਜਾਣਦੇ ਸੀ ਪਹਿਲਾਂ ਉਹਨਾਂ ਮੁੰਡੇ ਨੂੰ ਨਹੀਂ ਜੀ ਠੀਕ ਆ ਜੀ ਸੁਣ ਜੀ ਮੇਰਾ ਨਾਮ ਗੁਵੀਰ ਖਾਨੇ ਦਾ ਫਿਰ ਕਾਮੀ ਖੁਰਦਾ ਜੀ ਤੇ ਸਾਡੇ پڑੋਸੀ ਆ ਜੀ ਸੁਰਜਪਾਲ ਇਹਦਾ ਪੋਤਾ ਸੀਗਾ ਜੀ ਜੰਗੇ ਦਾ ਮੁੰਡਾ ਸਾਹਿਲ ਕੋਈ ਤਕਰੀਬਨ 16-17 ਸਾਲ ਉਦੀ ਉਮਰ ਹੈ ਮੁੰਡੇ ਦੀ ਤੇ ਪਰਸੋਂ ਤਕਰੀਬਨ ਮੁੰਡਿਆਂ ਨਾਲ ਜਿਵੇਂ ਆਮ ਚਲੇ ਜਾਂਦੇ ਆ ਚੌਂਕੀ ਤੇ ਚਲੇ ਗਿਆ ਚੌਂਕੀ ਦੇਖਣ ਉੱਥੇ ਕੋਈ ਮੁੰਡੇ ਸੁਗੇ ਆਪਣੇ ਅਸrar ਦੀ ਅੰਸਰ ਜਿਵੇਂ ਕੋਈ ਨਸੇੜੀ ਵਗੈਰਾ ਉਹਨਾਂ ਨਾਲ ਕੋਈ ਮੜੀ ਥੋੜੀ ਗੱਲਬਾਤ ਹੋਈ ਉਹਨਾਂ ਨੂੰ ਕਹਿੰਦਾ ਹੁਣ ਵੀ ਤੂੰ ਮੜੀ ਥੋੜਾ ਬੀੜੀ ਬੁੜੀ ਪੀਰਿਆ ਹੁਣ ਵੀ ਉੱਧਰ ਉੱਧਰ ਹੋ ਕੇ ਪੀਲੇ ਭਾਈ ਮੇਰੇ ਨਾਲ ਮੇਰੇ ਕੋਲ ਨਾ ਖੜਕੇ ਪੀ ਹੂੰ ਇਸੇ ਗੱਲ ਪਿਛੇ ਉਹਨੂੰ ਬਾਹਰ ਲੈ ਜੀ ਗਏ ਮੁੰਡੇ ਨੂੰ ਚਾਕੂ ਮਾਰ ਤੇ ਜੀ ਇਸ ਪਰਿਵਾਰ ਨੂੰ ਵਧੀਆ ਪਰਿਵਾਰ ਹੈ ਜੀ ਸਭ ਪਰਿਵਾਰ ਹੈ ਇਨਸਾਫ ਦੁਆਇਆ ਜਾਵੇ ਤੇ ਇੱਕ ਨੋਰ ਪੁਲਿਸ ਨੂੰ ਇਹ ਹੀ ਬੇਨਤੀ ਹੈ ਵੀ ਇਹਨਾਂ ਦੇ ਖਿਲਾਫ ਸਖਤ ਤੇ ਸਖਤ ਕਾਰਵਾਈ ਕਰੀ ਜਾਵੇ